ਤਲ ਗੁਰ ਸੇਵੀਆ ਹਨ ਸੁਸਹਜ ਦਰਸ਼ਨ ਪਰਸਿਆ ਗੁਰ ਕਾ ਜਨਮ ਮਰਨ ਦੁਖ ਹੋਵੈ ਸਿਫਤ ਸੁਖ ਸੰਮਦੀ ਨੂਰ ਅਰਸਹ ਕੁਰਸਹ ਤਉ ਦਿਠੀ ਸੱਚੀ ਪਾਤਸ਼ਾਹ ਮਲ ਜਨਮ ਜਨਮ ਕਟਿਐ ਸਜਣ ਸੱਚਾ ਪਾਤਸ਼ਾਹ ਹਿਰਸਾ ਹੰਦ ਜਿਸੁ 파ਸੁ ਬਹਿਠਿਆ ਸੋਹੀਆ ਸਬਨੰਦ ਸਜਣਾ ਸੱਚਾ ਪਾਤਸ਼ਾਹ ਸਿਰ ਸਾਹੰਦੈ ਜੇ ਸੋ ਪਾਸ ਬਹਿਠਿਆ ਸੋਹੀਆ ਸਬਨਾਂ ਦਾ ਵੇਸਾ ਸਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹਲਾ 5 ঘর দূা শান্ত ও অঙ্ক সাতগো রসাদ তলোক উঁচা আগম অপার প্রব কথন যাই অকথ নানক প্রব শরণতি ਰਾਖਣ ਕਉ ਸਮਰੱਥ ਊਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਇ ਅਕਥ ਨਾਨਕ ਪ੍ਰਭ ਸਰਣਾਗਤੀ ਰੱਖਣ ਕਉ ਸਮਰਥ ਸੰਤ ਜਿਉ ਜਨ ਹਉ ਤਿਉ ਰਖਾ ਹਰ ਪ੍ਰਭ ਤੇਰਿਆ ਕਿਤੇ ਗਨ ਅਸੰਖਾ ਆਵ ਗਣ ਮੇਰੀਆ ਅਸੰਖ ਆਵ ਗਣ ਖਤਿ ਫੇਰੇ ਨਿਤ ਪ੍ਰਾਤ ਸਦ ਭੂਲੀਆ ਮੋਹ ਮਾਗਨ ਬਿਕਾਰ ਲਮਾਇ ਤਉ ਪਰਸਾਦੀ ਘੁਲੀਆ ਲੋਕ ਕਰਤ ਬਿਕਾਰ ਵਿਖੜੇ ਪ੍ਰਭ ਨੇ ਰਹੂ ਤੇ ਨੇਰਿਆ ਬਨਵੰਤ ਨਾਨਕ ਦਇਆ ਧਾਰੋ ਕਾਡਾ ਭਵਜਲ ਸੇਰਿਆ ਸਲੋਕਾ ਨਿਰਤਨ ਭਵਾ ਸੰਖ ਗੁਣਾ ਉਚਾ ਪ੍ਰਭ ਕਾ ਨਾ ਨਾਨਕੀ ਬੇਨੰਤੀਆ ਮੇਲਾ ਨਾ થਵੇ ਥਾ ਸ਼ੰਤ ਦੂਸਰਨਾਹੀ ਠਾ ਕਾਪਹ ਜਾਈਆ ਆਠ ਪਹਰ ਕਰ ਜੋੜ ਸੋ ਪ੍ਰਭ ਧਿਆਈਆ ਤੇ اے ਸੋ ਪ੍ਰਭ ਸਦਾ ਆਪਣਾ ਮਨ ਹੈ ਚਿੰਦਿਆ ਪਾਈਆ ਤਾਜਮਾਨ ਮੋਹ ਵਿਕਾਰ ਦੂਜਾ ਏਕ ਸਿਉ ਲੇ ਬਲਾਈਆ ਅਰਪ ਮਨ ਤਨ ਪ੍ਰਭੂ ਆਗਾਹ ਆਪ ਸਗਲ ਮਟਾਈਆ ਬਨਵੰਤ ਨਾਨਕ ਧਾਰਾ ਕਿਰਪਾ ਸੱਚ ਨਾਮ ਸਮਾਈਆ ਸ਼ਲੋਕਾ ਰੀ ਮਨ ਤਾਕੋ ਧਾਈਆ ਸਭ ਵਿਦ ਜਾ ਕਾ ਹਾਥ ਹਰਾਮ ਨਾਮ ਧਨ ਸੰਚੀਐ ਨਾਨਕ ਨਿਭਾ ਸਾਥ ਸ਼ੰਤਾ ਸਾਥ ਅੜਾ ਪ੍ਰਭ ਏਕ ਦੂਸਰ ਨਾਹੀ ਕੋਈ ਥਾਨ ਤਨ ਅੰਤਰ ਆਪ ਜਲ ਥਲ ਪੂਰ ਸੋਈ ਜਲ ਥਲ ਮਹੀਆਲ ਪੂਰ ਰਹਾ ਸਰਬਦਾਤਾ ਪ੍ਰਭ ਧਨੀ ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣਤਾ ਕੀ ਕਿਆ ਗਣੀ ਭਜ ਸਰਣ ਸੁਆਮੀ ਸੁਖ ਹਗਾਮੇ ਤਿਸ ਬਿਨਾ ਅਨ ਨਾਹੇ ਕੋਈ ਬਨਵੰਤ ਨਾਨਕ ਦਇਆ ਧਾਰੋ ਤਿਸ ਪ੍ਰਾਪਤ ਨਾਮ ਹੋਇ ਸਲੋਕਾ ਚਿਤ ਜਿਤ ਜਿਤਵਿਆ ਸੋਮੁ ਪਾਇ ਨਾਨਕ ਨਾਮ ਧਿਆਇ ਸੁਖ ਸਬਾਇ ਸੰਤ ਅਪਮਨ ਛੂਟ ਗਿਆ ਸਾਧੂ ਸੰਗ ਮਿਲੇ ਗੁਰਮਖ ਨਾਮ ਲਿਆ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟੇ ਕੈਲ ਵਿਖਾ ਬੁਝੀ ਤਪਤ ਗਾਨਿਆ ਗਾਹ ਪੁਝਾਲੀਨੇ ਦਇਆ ਕੀਨੇ ਆਪਣੇ ਕਰ ਮੰਨਿਆ ਲੈ ਅੰਕ ਲਾਇ ਹਰ ਮਿਲਾਇ ਜਨਮ ਮਾਰਨ ਦੁਖ ਜਲੇ ਬਨਵੰਤ ਨਾਨਕ ਦਇਆਧਾਰੀ ਮੇਲੇ ਲੀਨੇ ਇਕ ਬਲੇ ਲੈ ਅੰਕ ਲਾਇ ਹਰ ਮੈਲਾ ਜਨਮ ਮਰਨ ਦੁਖ ਜਲੇ ਬਨਵੰਤ ਨਾਨਕ ਦਇਆਧਾਰੀ ਮੇਲ ਲੀਨੇ ਇਕ ਪਲੇ ਲੋਹਾ ਹੀ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਪੰਜਵ ਘਰ ਦੂਜਾ ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਊਚ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰੱਖਣ ਕ ਸਮਰੱਥ